ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ 7.3 ਦੇ ਉੱਤੇ ਆ ਗਏ। ਕਹਿੰਦਾ ਹੇਠਾਂ ਦਿੱਤੀਆਂ ਆਕ੍ਰਿਤੀਆਂ ਵਿੱਚੋਂ ਸਮਮਿਤ ਆਕ੍ਰਿਤੀਆਂ ਤੇ ਚੱਕਰ ਲਗਾਓ। ਸਮਮਿਤ ਆਕ੍ਰਿਤੀਆਂ ਜਿਹਨੂੰ ਅਸੀਂ ਵਿਚਾਲੇ ਜੇ ਅਸੀਂ ਸਮਮਿਤੀ ਰੇਖਾ ਲਾ ਦਈਏ ਤਾਂ ਉਹ ਦੂਜੇ ਪਾਸੇ ਅੱਧੀ ਅੱਧੀ ਵੰਡੀ ਜਾਵੇ। ਤਾਂ ਬੇਟਾ ਆਹ ਕੱਪ ਆ ਜਿਹੜਾ, ਜੇ ਅਸੀਂ ਇੱਥੇ ਲਾ ਦਾਂਗੇ ਤਾਂ ਅੱਧਾ ਅੱਧਾ ਨਹੀਂ ਵੰਡਿਆ ਜਾਂਦਾ। ਇੱਧਰ ਸ਼ੇਪ ਹੋਰ ਆ, ਇੱਧਰ ਸ਼ੇਪ ਇਹਦੀ ਹੋਰ ਹੈਗੀ ਆ, ਠੀਕ ਹੈ। ਜੇ ਅਸੀਂ ਬੇਟਾ ਐਸ ਲੋਟ ਸਮਮਿਤੀ ਆਕ੍ਰਿਤੀ ਲਾਵਾਂਗੇ ਤਾਂ ਵੀ ਇੱਧਰਲੇ ਪਾਸੇ ਇਹਦੀ ਆਹ ਡੰਡੀ ਬਣੀ ਹੋਈ ਹੈ, ਇਸ ਕਰਕੇ ਇਹ ਸਮਮਿਤੀ ਆਕ੍ਰਿਤੀ ਨਹੀਂ ਹੈਗੀ, ਠੀਕ ਹੈ। ਸਮਮਿਤੀ ਆਕ੍ਰਿਤੀਆਂ ਤੇ ਚੱਕਰ ਲਾਉਣਾ ਤਾਂ ਬੇਟਾ ਆਹ ਪੱਖਾ ਜਿਹੜਾ, ਜੇਕਰ ਅਸੀਂ ਇਸ ਤਰ੍ਹਾਂ ਰੇਖਾ ਲਾ ਦਿੰਨੇ ਆ ਤਾਂ ਇਹਨੂੰ ਜਦੋਂ ਫੋਲਡ ਕਰਾਂਗੇ ਇਹ ਅੱਧਾ ਪੋਰਸ਼ਨ ਅੱਧੇ ਨੂੰ ਪੂਰੀ ਤਰ੍ਹਾਂ ਨਾਲ ਕਵਰ ਕਰ ਲੂਗਾ। ਇਸੇ ਤਰ੍ਹਾਂ ਹੀ ਜੇਕਰ ਅਸੀਂ ਇੱਥੇ ਚੱਕਰ ਲਾ ਦੇਵਾਂਗੇ, ਆ ਇੱਕ ਫਰ ਦੇ ਅੱਧ ਤੇ ਆਹ ਫਰ ਤੇ ਆਹ ਫਰ ਆਜੂ, ਆਹ ਅੱਧਾ ਫਰ ਅੱਧੇ ਫਰ ਦੇ ਉੱਤੇ ਆਜੂਗਾ, ਇਸ ਕਰਕੇ ਇਹ ਸਮਮਿਤ ਆਕ੍ਰਿਤੀ ਆ, ਠੀਕ ਹੈ। ਆਹ ਬੇਟਾ ਦਰਖਤ ਆ, ਇਹਦੀਆਂ ਇੱਧਰਲੇ ਪਾਸੇ ਟਾਹਣੀਆਂ ਹੋਰ ਆ, ਇੱਧਰ ਹੋਰ ਆ, ਇੱਥੇ ਲਾਵਾਂਗੇ ਤਾਂ ਇਹ ਪੂਰਾ ਪੂਰਾ ਕਵਰ ਨਹੀਂ ਕਰੂਗਾ, ਇਸ ਕਰਕੇ ਜੇ ਇੱਥੇ ਵੀ ਲਾਵਾਂਗੇ ਤਾਂ ਵੀ ਇਹ ਸਮਮਿਤੀ ਆਕ੍ਰਿਤੀ ਨਹੀਂ ਬਣਦੀ। ਆਹ ਹਵਾਈ ਜਹਾਜ਼ ਆ ਬੇਟਾ, ਇਹਦੇ ਉੱਤੋਂ ਜਦੋਂ ਆਪਾਂ ਥੱਲੇ ਨੂੰ ਇਸ ਤਰ੍ਹਾਂ ਕਰਕੇ ਰੇਖਾ ਖਿੱਚ ਦੇਵਾਂਗੇ ਤਾਂ ਇੱਕ ਅੱਧੇ ਨੂੰ ਅੱਧੇ ਤੇ ਫੋਲਡ ਕਰਾਂਗੇ ਤਾਂ ਪੂਰਾ ਪੂਰਾ ਕਵਰ ਕਰ ਲੂਗਾ, ਇਸ ਕਰਕੇ ਇਹ ਸਮਮਿਤੀ ਆਕ੍ਰਿਤੀ ਹੈ। ਇਹਨੂੰ ਅਸੀਂ ਇੱਦਾਂ ਕਰਕੇ ਰਾਊਂਡ ਲਗਾ ਦਿੰਨੇ ਆ, ਠੀਕ ਹੈ ਬੇਟਾ। ਤਾਂ ਅੱਗੇ ਬੇਟਾ ਆਪਾਂ ਇਹਦੇ ਅਗਲੇ ਸਵਾਲ ਤੇ ਆ ਗਏ। ਕਹਿੰਦਾ ਪਿਆ ਹੇਠਾਂ ਦਿੱਤੇ ਚਿੱਤਰਾਂ ਵਿੱਚ ਸਮਮਿਤੀ ਰੇਖਾ ਬਣਾਓ। ਤਾਂ ਬੇਟਾ ਇਹਦੀ ਸਮਮਿਤੀ ਰੇਖਾ ਜਿਹੜੀ ਇੱਥੋਂ ਬਿਲਕੁਲ ਅਸੀਂ ਸਿੱਧੀ ਲਾ ਦੇਣੀ ਹੈ, ਆਹ ਇਹਦੀ ਸਮਮਿਤੀ ਰੇਖਾ ਇਹ ਇੱਥੇ ਸੈਂਟਰ ਦੇ ਵਿੱਚ, ਠੀਕ ਹੈ ਬੇਟਾ। ਆਹ ਸਮਮਿਤੀ ਰੇਖਾ ਬਣ ਗਈ। ਇਹਨੂੰ ਜਦੋਂ ਚੱਕ ਕੇ ਅੱਧਾ ਹਾਫ ਕਰਾਂਗੇ ਤਾਂ ਇਹ ਅੱਧੇ ਨੂੰ ਪੂਰਾ ਪੂਰਾ ਕਵਰ ਕਰ ਲਊਗਾ। ਇਸੇ ਤਰ੍ਹਾਂ ਬੇਟਾ ਇਹਦੀ ਸਮਮਿਤੀ ਰੇਖਾ ਜਿਹੜੀ ਇਹ ਵੀ ਲੰਬਾਤਮਕ ਧੁਰੇ ਦੇ ਸਮਮਿਤ ਇਹ ਬਣ ਜਾਊਗੀ, ਠੀਕ ਹੈ ਬੇਟਾ। ਆਹ ਇਹਦੀ ਸਮਮਿਤੀ ਰੇਖਾ ਹੋਊਗੀ। ਇਹਦੀ ਸਮਮਿਤੀ ਰੇਖਾ ਜਿਹੜੀ ਬੇਟਾ ਇਸ ਤਰ੍ਹਾਂ ਬਣੂਗੀ, ਕਿਉਂਕਿ ਜਦੋਂ ਅਸੀਂ ਅੱਧੇ ਪੋਰਸ਼ਨ ਦੇ ਉੱਤੇ ਪੂਰਾ ਪੂਰਾ ਕਰਾਂਗੇ ਇਹਨੂੰ ਤਾਂ ਇਹ ਜਿਹੜਾ ਹੈਗਾ ਹੈ ਇਹਦੇ ਉੱਤੇ ਪੂਰਾ ਪੂਰਾ ਕਵਰ ਹੋ ਜਾਊਗਾ। ਇਹ ਸਮਮਿਤੀ ਰੇਖਾ ਬਣ ਗਈ। ਆਹ ਬੇਟਾ ਦਿਲ ਹੈ, ਇਹਦੀ ਸਮਮਿਤੀ ਰੇਖਾ ਇੱਥੇ ਬਣੂਗੀ ਅੱਧ ਦੇ ਵਿੱਚ, ਲੰਬਾਤਮਕ ਧੁਰੇ ਦੇ ਸਮਮਿਤ ਹੈ ਇਹ। ਜਦੋਂ ਅੱਧੇ ਪੋਰਸ਼ਨ ਨੂੰ ਚੱਕ ਕੇ ਇੱਧਰ ਨੂੰ ਕਰਾਂਗੇ ਤਾਂ ਇਹ ਪੂਰਾ ਪੂਰਾ ਫੋਲਡ ਹੋ ਜਾਊਗਾ, ਠੀਕ ਹੈ ਬੇਟਾ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਹੇਠਾਂ ਦਿੱਤੀ ਆਕ੍ਰਿਤੀਆਂ ਦੀਆਂ ਸਮਮਿਤੀ ਰੇਖਾ ਜਾਂ ਰੇਖਾਵਾਂ ਖਿੱਚੋ। ਸਮਮਿਤੀ ਰੇਖਾਵਾਂ ਕਿੰਨੀਆਂ? ਇੱਕ ਜੇ ਤਾਂ ਇੱਕ ਆ ਤਾਂ ਇੱਕ ਖਿੱਚ ਦਿਓ, ਜੇ ਵੱਧ ਖਿੱਚੀਆਂ ਜਾ ਸਕਦੀਆਂ ਵੱਧ ਖਿੱਚੋ। ਆਹ ਬੱਲਬ ਆ ਬੇਟਾ, ਤਾਂ ਸਾਰਾ ਬਰਾਬਰ ਆ ਇਹਦੇ ਬੇਟਾ। ਇੱਥੇ ਜਦੋਂ ਅਸੀਂ ਸੈਂਟਰ ਦੇ ਵਿੱਚ ਰੇਖਾ ਖਿੱਚ ਦੇਵਾਂਗੇ ਤਾਂ ਆਹ ਸਮਮਿਤੀ ਰੇਖਾ ਜਿਹੜੀ ਆ ਬਣ ਗਈ ਇਹਦੀ, ਠੀਕ ਹੈ ਬੇਟਾ। ਅੱਧੇ ਨੂੰ ਚੱਕ ਕੇ ਇੱਧਰਲੇ ਪਾਸੇ ਕਰਾਂਗੇ ਤਾਂ ਪੂਰਾ ਪੂਰਾ ਕਵਰ ਕਰ ਲੂ, ਬਸ ਇੱਕ ਹੀ ਆ, ਆਹ ਨਹੀਂ ਬਣਨੀ ਇਹਦੀ, ਠੀਕ ਹੈ। ਇਸੇ ਤਰ੍ਹਾਂ ਹੀ ਬੇਟਾ ਆਹ ਟੀਵੀ ਹੈ, ਇਹਦੀ ਵੀ ਸਮਮਿਤੀ ਰੇਖਾ ਜਿਹੜੀ ਇਸ ਆਕ੍ਰਿਤੀ ਦੀ ਆ ਸੈਂਟਰ ਦੇ ਵਿੱਚੋਂ ਖਿੱਚੀ ਜਾ ਸਕਦੀ ਆ। ਅੱਧੇ ਪੋਰਸ਼ਨ ਨੂੰ ਫੋਲਡ ਕਰਾਂਗੇ ਤਾਂ ਅੱਧੇ ਨੂੰ ਪੂਰਾ ਪੂਰਾ ਕਵਰ ਕਰ ਲਊਗਾ। ਤੇ ਇਹਦੀ ਆਹ ਪਿੱਕ ਨਹੀਂ ਅੰਦਰਲੀ ਦੇਖਣੀ ਹੈ, ਟੀਵੀ ਦੇਖ ਰਹੇ ਹਾਂ ਆਪਾਂ, ਠੀਕ ਹੈ। ਅੱਗੇ ਬੇਟਾ ਆਹ ਪਤੰਗ ਆ, ਤਾਂ ਪਤੰਗ ਦੀ ਸਮਮਿਤੀ ਰੇਖਾ ਜਿਹੜੀ ਹੈਗੀ ਆ ਉਹ ਇੱਥੇ ਆ ਜਾਊਗੀ, ਠੀਕ ਹੈ। ਇੱਕ ਹੀ ਆ, ਹੋਰ ਨਹੀਂ ਖਿੱਚ ਸਕਦੇ ਆਪਾਂ। ਸਿਮੀਲਰਲੀ ਬੇਟਾ ਆ ਆ ਗਿਆ ਤੁਹਾਡੇ ਕੋਲੇ, ਆ ਗੇਟ ਬਣਿਆ ਹੋਇਆ ਹੈ, ਤਾਂ ਇਹਦੀ ਬੇਟਾ ਸਮਮਿਤੀ ਰੇਖਾ ਵੀ ਇੱਥੋਂ ਸੈਂਟਰ ਦੇ ਵਿੱਚ ਖਿੱਚ ਸਕਦੇ ਹਾਂ, ਇੱਕ ਹੀ ਸਮਮਿਤੀ ਰੇਖਾ ਆਊਗੀ ਇਹਦੀ, ਠੀਕ ਹੈ। ਆਹ ਬੇਟਾ ਟੇਬਲ ਆ, ਇਹਦੀ ਕੋਈ ਸਮਮਿਤੀ ਰੇਖਾ ਜਿਹੜੀ ਆ ਉਹ ਨਹੀਂ ਖਿੱਚੀ ਜਾ ਸਕਦੀ ਵੀ ਇਹ ਫੋਲਡ ਕਰਕੇ ਪੂਰਾ ਪੂਰਾ ਆ ਜਾਵੇ, ਠੀਕ ਹੈ ਬੇਟਾ। ਤਾਂ ਇਸ ਕਰਕੇ ਦੀ ਰੇਖਾ ਓਬਲੀਕ ਰੇਖਾਵਾਂ ਖਿੱਚੋ। ਤਾਂ ਬੇਟਾ ਇਹ ਦੇਖੋ ਇਹਦੀ ਖਿੱਚੀ ਜਾ ਸਕਦੀ ਹੈ ਕਿ ਨਹੀਂ? ਮੇਰਾ ਖਿਆਲ ਆ ਵੀ ਨਹੀਂ, ਇਹ ਪੂਰਾ ਪੂਰਾ ਨਹੀਂ ਆਉਣਾ, ਠੀਕ ਹੈ। ਤਾਂ ਆਹ ਤਾਂ ਬੇਟਾ ਆਹ ਸਾਰੀਆਂ ਸਮਮਿਤੀ ਰੇਖਾਵਾਂ ਹੀ ਹੈਗੀਆਂ ਚੱਕਰ ਦੀਆਂ, ਪਹਿਲਾਂ ਹੀ ਖਿੱਚੀਆਂ ਹੋਈਆਂ ਇਹਨਾਂ ਨੇ, ਠੀਕ ਆ। ਆਹ ਜਿੰਨੀਆਂ ਵੀ ਰੇਖਾਵਾਂ ਸਾਰੀਆਂ ਹੀ ਸਮਮਿਤੀ ਰੇਖਾਵਾਂ ਹੈਗੀਆਂ। ਇਹ ਰੇਖਾਵਾਂ ਦੇ ਉੱਤੇ ਰੇਖਾ ਖਿੱਚ ਦਿਓ ਤੁਸੀਂ, ਆਹ ਦੇਖੋ ਆਹ ਸਾਰੀਆਂ ਸਮਮਿਤੀ ਰੇਖਾਵਾਂ ਹੀ ਆ ਚੱਕਰ ਦੇ ਉੱਤੇ, ਠੀਕ ਹੈ। ਇਹਦੀਆਂ ਅਨੰਤ ਹੀ ਬਣ ਜਾਂਦੀਆਂ, ਸਾਰੀਆਂ ਰੇਖਾਵਾਂ ਦੇ ਉੱਤੇ ਰੇਖਾਵਾਂ ਖਿੱਚੀ ਚੱਲੋ, ਇਹ ਸਮਮਿਤੀ ਰੇਖਾਵਾਂ ਹੈਗੀਆਂ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ, ਕਹਿੰਦਾ ਬਿੰਦੂਦਾਰ ਰੇਖਾ ਨੂੰ ਸਮਮਿਤੀ ਰੇਖਾ ਮੰਨਦੇ ਹੋਏ ਚਿੱਤਰ ਪੂਰਾ ਕਰੋ। ਤਾਂ ਕਹਿੰਦਾ ਸਮਮਿਤੀ ਰੇਖਾ ਮੰਨਦੇ ਹੋਏ ਆਹ ਚਿੱਤਰ ਬੇਟਾ ਤੁਸੀਂ ਇਸੇ ਤਰ੍ਹਾਂ ਜਿੱਦਾਂ ਉਧਰ ਬਣਿਆ ਹੋਇਆ ਉਸੇ ਤਰ੍ਹਾਂ ਹੀ ਇੱਧਰ ਨੂੰ ਪੂਰਾ ਕਰ ਦੇਣਾ, ਠੀਕ ਹੈ। ਆਹ ਦੇਖੋ, ਤਾਂ ਆਹ ਬੇਟਾ ਗੋਲਾ ਆ ਲਓ, ਆਹ ਚੱਕਰ ਪੂਰਾ ਕਰਤਾ ਆਪਾਂ। ਇਸੇ ਤਰ੍ਹਾਂ ਹੀ ਬੇਟਾ ਆਹ ਅੱਧਾ ਪੋਰਸ਼ਨ ਇੱਧਰ ਬਣਾਉਣਾ, ਤਾਂ ਆਹ ਸਮਮਿਤੀ ਰੇਖਾ ਇਹਨੂੰ ਪੂਰਾ ਕਰ ਦੇਵਾਂਗੇ। ਇੱਥੇ ਹੋ ਗਿਆ, ਇੱਥੇ ਹੋ ਗਿਆ ਤੇ ਇੱਥੋਂ ਐਂ ਨੂੰ ਹੋ ਗਿਆ, ਇੱਥੋਂ ਐਂ ਨੂੰ ਹੋ ਗਿਆ। ਲਓ ਬੇਟਾ ਆਹ ਆਪਾਂ ਪੂਰਾ ਕਰਤਾ, ਸਮਮਿਤੀ ਰੇਖਾ ਬਣ ਗਈ। ਆਹ ਬੇਟਾ ਇਹਦਾ ਵੀ ਇਸ ਤਰ੍ਹਾਂ ਕਰਕੇ ਇਹ ਸਮਮਿਤੀ ਰੇਖਾ ਇਸ ਤਰ੍ਹਾਂ ਬਣ ਜਾਣੀ ਹੈ। ਆਹ ਲਓ ਬੇਟਾ, ਜਦੋਂ ਇਹਨੂੰ ਪਾਸਾ ਪਲਟਾਂਗੇ ਤਾਂ ਇੱਕ ਦੂਜੇ ਤੋਂ ਪੂਰਾ ਪੂਰਾ ਕਵਰ ਕਰ ਲੂਗੀ। ਸੋ ਬੇਟਾ ਇਹਦੇ ਨਾਲ ਹੀ ਸਾਡਾ ਇਹ ਟੌਪਿਕ ਆ ਜਿਹੜਾ ਇਹ ਚੈਪਟਰ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।